ਵੈਸੇ ਹੀ ਮੈਂ ਵੀ ਜੀ ਸੰਤ ਬਲਕਾਰ ਸਿੰਘ ਜੀ ਨਾ ਉਹਨਾਂ ਉਹ ਬੜੇ ਨਾਰਾਜ਼ ਹੋ ਜਾਂਦੇ ਹੁੰਦੇ ਸੀ ਸੱਚ ਪਾਤਸ਼ਾਹ ਜੀ ਨਾਲ, ਸਤਿਗੁਰੂ ਜਗਜੀਤ ਸਿੰਘ ਜੀ ਨਾਲ ਕਈ ਵਾਰੀ, ਤੇ ਕਾਹਲੇ ਹੁੰਦੇ ਸੀਗੇ। ਤੇ ਸੱਚ ਪਾਤਸ਼ਾਹ ਹੁਕਮ ਕੀਤਾ ਵੀ ਬਲਕਾਰ ਤੂੰ ਮੇਰੇ ਨਾਲ ਲੜਿਆ ਨਾ ਕਰ, ਔਖਾ ਨਾ ਹੋਇਆ ਕਰ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰੇ ਵਰਗਾ ਨਾ ਤੁਹਾਨੂੰ ਕਦੀ ਪਹਿਲਾਂ ਮਿਲਿਆ ਤੇ ਨਾ ਗਾਂਹ ਮਿਲਣਾ ਜੇ। ਤੇ ਮੈਂ ਬੀਜੀ ਨੂੰ ਇਹ ਬਚਨ ਸੁਣਾਇਆ, ਤੇ ਬੀਜੀ ਨੂੰ ਇਹ ਜਦੋਂ ਬਚਨ ਸੁਣਾਇਆ ਨਾ, ਬੀਜੀ ਕਹਿੰਦੇ ਤੂੰ ਇਹ ਗੱਲ ਛੱਡ, ਅੱਸੂ ਦਾ ਮੇਲਾ ਜਿਹੜਾ ਸੰਤ ਨਗਰ ਸੀ, ਸਤਿਗੁਰੂ ਜਗਜੀਤ ਸਿੰਘ ਨੇ ਉੱਥੇ ਆਪ ਹੁਕਮ ਕੀਤਾ ਸੀਗਾ। ਸਾਧ ਸੰਗਤ ਜੀ, ਮੈਂ ਕੋਈ ਮੈਨੂੰ ਉਸ ਡਿਟੇਲ ਦਾ ਤਾਂ ਨਹੀਂ ਪਤਾ, ਸੱਚ ਪਾਈ ਬਚਨ ਕੀਤਾ ਸੀ, ਮੈਂ ਕਿਸੇ ਕਾਰਨ ਨਾ ਬਹੁਤ ਦੂਰ ਚਲਾ ਗਿਆ ਸੀ। ਮਹਾਰਾਜ ਵੀਰ ਸਿੰਘ ਨੇ ਬੜੀ ਕਿਰਪਾ ਕੀਤੀ, ਮੈਨੂੰ ਵਾਪਸ ਲਿਆ ਕੇ ਤੇ ਤੁਹਾਡੇ ਸਾਧ ਸੰਗਤ ਦੇ ਦਰਸ਼ਨ ਕਰ ਕਰਾਏ ਨੇ। ਤੇ ਨਾਲ ਕਹਿੰਦੇ ਬਚਨ ਕੀਤਾ ਵੀ ਸਾਧ ਸੰਗਤ ਜੀ, ਮੇਰੇ ਵਰਗਾ ਤੁਹਾਨੂੰ ਨਾ ਕਦੀ ਮਿਲਿਆ ਤੇ ਨਾ ਗਾਂਹ ਮਿਲਣਾ ਹੈ। ਉਹ ਹੋਰ ਮੋਹਰ ਲਾਤੀ ਬੀਜੀ ਨੇ। ਫੇਰ ਹਾਕੀ ਵਾਲਿਆਂ ਦੀ ਸੇਵਾ ਕਰਦੇ ਰਹੇ। ਜਿਹੜਾ ਇਹਨਾਂ ਨੇ ਦੱਸਿਆ ਨਾ ਝਾੜੂ ਦੀ ਸੇਵਾ, ਸੱਚ ਪਾਤਸ਼ਾਹ ਜੀ ਨੇ ਉੱਨੀ ਸੌ ਅਠੱਤਰ ਦੇ ਵਿੱਚ ਇਹ ਸ਼ੁਰੂ ਕਰਵਾਈ ਸੀ। ਕਾਫੀ ਸੰਗਤ ਵੀ ਨਾਲ ਸੀ, ਆਪ ਜੀ ਵੀ ਨਾਲ ਸੀ। ਉਦੋਂ ਝਾੜੂ ਸ਼ੁਰੂ ਕੀਤਾ ਤੇ ਜਿੰਨੇ ਦਿਨ ਸੱਚ ਪਾਤਸ਼ਾਹ ਇੱਥੇ ਰਹੇ ਓਨੇ ਦਿਨ ਤੇ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਘਟਣ ਲੱਗ ਗਏ। ਫਿਰ ਜਿੰਨੀ ਦੇਰ ਇੱਥੇ ਹਰਿਮੰਦਰ ਦੇ ਆਲੇ ਦੁਆਲੇ, ਸਰੋਵਰ ਦੇ ਆਲੇ ਦੁਆਲੇ, ਗੋਲ ਮੰਦਰ ਤੱਕ ਪੱਕਾ ਨਹੀਂ ਹੋ ਗਿਆ ਜਾਂ ਘਾਹ ਵਗੈਰਾ ਨਹੀਂ ਲੱਗ ਗਿਆ, ਓਨੀ ਦੇਰ ਬੀਜੀ ਹਰ ਰੋਜ਼ ਸੇਵਾ ਕਰਦੇ ਰਹੇ ਇੱਥੇ ਝਾੜੂ ਦੀ। ਝਾੜੂ ਦੀ ਸੇਵਾ ਕਰਨੀ, ਪਹਿਲਾਂ ਆਸਾ ਦੀ ਵਾਰ ਚ ਆਉਣਾ, ਫਿਰ ਝਾੜੂ ਦੀ ਸੇਵਾ ਕਰਨੀ, ਫਿਰ ਉਸ ਤੋਂ ਬਾਅਦ ਹਾਕੀ ਵਾਲਿਆਂ ਨੂੰ ਜਾ ਕੇ ਪ੍ਰਸ਼ਾਦਾ ਪਾਣੀ ਛਕਾਉਣਾ। ਤੇ ਹਾਕੀ ਵਾਲਿਆਂ ਦੀ ਪਹਿਲਾਂ ਤੇ ਮਰਜ਼ਾਦਾ ਹੁੰਦੀ ਸੀ, ਸੱਚ ਪਾਈ ਦੇ ਉਪਦੇਸ਼ 'ਚ ਵੀ ਆਉਂਦਾ ਵੀ ਪਹਿਲਾਂ ਪਹਿਲਾਂ ਜਦੋਂ ਇਹ ਖੂਹ ਦਾ ਜਲ ਛਕਦੇ ਸੀ, ਸੋਧ ਰੱਖਦੇ ਸੀ, ਨਿਤਨੇਮ ਕਰਦੇ ਸੀ, ਤੇ ਜਿੱਤਾਂ ਕੋਈ ਵੱਡੀ ਚੀਜ਼ ਨਹੀਂ ਅੱਗੇ ਭੱਜ ਕੇ ਹੁੰਦੀਆਂ ਸੀਗੀਆਂ। ਤੇ ਜਦੋਂ ਦਾ ਇਹ ਥੋੜ੍ਹਾ ਜਿਹਾ ਢਿੱਲੇ ਹੋਏ ਨੇ ਤੇ ਉਦਾਂ ਦਾ ਥੋੜ੍ਹਾ ਜਿਹਾ ਉਸ ਤਰ੍ਹਾਂ ਦਾ ਹੋ ਗਿਆ। ਫੇਰ ਵੀ ਬੀਜੀ ਨੇ ਉਹਨਾਂ ਨੂੰ ਭਾਂਡੇ ਧੋ ਕੇ ਨਹੀਂ, ਮਾਂਜ ਕੇ ਹੀ ਪ੍ਰਸ਼ਾਦਾ ਦੇਣਾ ਛਕਣ ਵਾਸਤੇ। ਇਸ ਤਰ੍ਹਾਂ।